ਤੇਈ ਜਨਵਰੀ ਨੂੰ ਰਿਲੀਜ਼ ਹੋਣ ਵਾਲੀ ਫਿਲਮ ਬਾਰਡਰ ਦੋ, ਜਿਸ ਦੇ ਇੰਟਰਸਟਿੰਗ ਕਲਿੱਪਸ ਸਾਹਮਣੇ ਆ ਰਹੇ ਨੇ, ਜਿਸ ਤੋਂ ਬਾਅਦ ਫੈਨਸ ਦੀ ਐਕਸਾਈਟਮੈਂਟ ਇਸ ਫਿਲਮ ਨੂੰ ਲੈ ਕੇ ਵੱਧਦੀ ਜਾ ਰਹੀ ਹੈ। ਇਸ ਫਿਲਮ ਦੇ ਵਿੱਚ ਪੰਜਾਬੀ ਗਾਇਕ ਤੇ ਅਦਾਕਾਰ Diljit Dosanjh ਦੀ ਐਕਟਿੰਗ ਤੇ ਉਹਨਾਂ ਦੇ ਲੁੱਕਸ ਦੇ ਤਾਂ ਪ੍ਰਸ਼ੰਸਕ ਦੀਵਾਨੇ ਹੋ ਚੁੱਕੇ ਨੇ। ਅਨੁਰਾਗ ਸਿੰਘ ਦੀ ਆਉਣ ਵਾਲੀ ਵਾਰ ਡਰਾਮਾ ਫਿਲਮ ਬਾਰਡਰ ਦੋ, ਜਿਸ ਦੇ ਵਿੱਚ ਅਦਾਕਾਰ Diljit Dosanjh ਦਾ ਫਰਸਟ ਲੁੱਕ ਸਾਹਮਣੇ ਆ ਰਿਹਾ ਹੈ ਤੇ ਇਸੇ ਦਰਮਿਆਨ ਫੈਨਸ ਦੀ ਐਕਸਾਈਟਮੈਂਟ ਹੁਣ ਇਸ ਫਿਲਮ ਨੂੰ ਲੈ ਕੇ ਕਾਫੀ ਵੱਧਦੀ ਜਾ ਰਹੀ ਹੈ। ਦਰਅਸਲ ਇਸ ਫਿਲਮ ਦੇ ਵਿੱਚ ਦਿਲਜੀਤ ਏਅਰ ਫੋਰਸ ਅਫਸਰ ਦੀ ਭੂਮਿਕਾ ਦੇ ਵਿੱਚ ਨਜ਼ਰ ਆ ਰਹੇ ਨੇ। ਉਹ ਆਪਣੇ ਫਾਈਟਰ ਏਅਰਕ੍ਰਾਫਟ ਦੇ ਵਿੱਚ ਬੈਠੇ ਹੋਏ ਵੀ ਵਿਖਾਈ ਦਿੰਦੇ ਨੇ, ਜਿਸ ਦੇ ਵਿੱਚ ਇੱਕ ਜੰਗ ਵਰਗੀ ਸਥਿਤੀ ਦੇ ਉਹ ਵਿਚਕਾਰ ਨੇ, ਜਿੱਥੇ ਦੁਸ਼ਮਣ ਉਹਨਾਂ ਤੇ ਹਰ ਪਾਸਿਓਂ ਹਮਲਾ ਕਰ ਰਹੇ ਨੇ। ਪੋਸਟਰ ਦੇ ਵਿੱਚ ਦਿਲਜੀਤ ਕਾਫੀ ਜ਼ਿਆਦਾ ਡੈਸ਼ਿੰਗ ਵੀ ਨਜ਼ਰ ਆ ਰਹੇ ਨੇ। ਹਾਲਾਂਕਿ ਇਹ ਫਿਲਮ ਤੇਈ ਜਨਵਰੀ ਨੂੰ ਰਿਲੀਜ਼ ਹੋਣ ਵਾਲੀ ਹੈ। ਇਹ ਫਿਲਮ ਜੋ ਕਿ ਉੱਨੀ ਸੌ ਸਤਾਨਵੇਂ ਦੀ ਹਿੱਟ ਫਿਲਮ ਬਾਰਡਰ ਦਾ ਸੀਕੁਅਲ ਹੈ, ਜੋ ਕਿ ਉੱਨੀ ਸੌ ਇਕਹੱਤਰ ਦੀ ਭਾਰਤ ਪਾਕਿਸਤਾਨ ਜੰਗ ਤੇ ਆਧਾਰਿਤ ਹੈ। ਇਹ ਮੰਨਿਆ ਜਾ ਰਿਹਾ ਹੈ ਕਿ ਇਹ ਸੀਕੁਅਲ ਕਾਰਗਿਲ ਜੰਗ ਤੇ ਆਧਾਰਿਤ ਹੈ। ਫਿਲਮ ਦੀ ਕਾਸਟ ਦੇ ਵਿੱਚ ਸੰਨੀ ਦਿਓਲ, ਵਰੁਣ ਧਵਨ ਦੇ ਨਾਲ Diljit Dosanjh, ਅਹਾਨ ਸ਼ੈਟੀ, ਮੇਘਾ ਰਾਣਾ ਤੇ ਹੋਰ ਵੀ ਕਈ ਕਲਾਕਾਰ, ਜਿੱਥੇ ਇਸ ਦੇ ਵਿੱਚ ਸੋਨਮ ਬਾਜਵਾ ਵੀ ਸ਼ਾਮਲ ਨੇ। ਫਿਲਮ ਦਾ ਨਿਰਮਾਣ ਭੂਸ਼ਣ ਕੁਮਾਰ, ਜੇਪੀ ਦੱਤਾ ਤੇ ਨਿਧੀ ਦੱਤਾ ਵੱਲੋਂ ਕੀਤਾ ਗਿਆ। ਤਾਂ ਬਾਰਡਰ ਦੋ ਅਗਲੇ ਸਾਲ ਤੇਈ ਜਨਵਰੀ ਦੋ ਹਜ਼ਾਰ ਛੱਬੀ ਨੂੰ ਸਿਨੇਮਾ ਘਰਾਂ ਦੇ ਵਿੱਚ ਰਿਲੀਜ਼ ਹੋਣ ਜਾ ਰਹੀ ਹੈ, ਪਰ ਇਸ ਫਿਲਮ ਦੇ ਫਰਸਟ ਲੁੱਕ ਨੂੰ ਲੈ ਕੇ ਫੈਨਸ ਦੀ ਐਕਸਾਈਟਮੈਂਟ ਕਾਫੀ ਵੱਧ ਗਈ ਹੈ। ਤੁਸੀਂ ਇਸ ਫਿਲਮ ਨੂੰ ਲੈ ਕੇ ਕਿੰਨੇ ਕੁ ਐਕਸਾਈਟਿਡ ਹੋ, ਕਮੈਂਟ ਕਰਕੇ ਦੱਸਿਓ।